ਸੈਸ਼ਨ ਦੌਰਾਨ ਬੋਲੇ ਵਿੱਤ ਮੰਤਰੀ ਹਰਪਾਲ ਚੀਮਾ।
ਪ੍ਰਸ਼ਨ ਕਾਲ।
ਦਿੱਲੀ 'ਚ ਭਾਜਪਾ ਦੀ ਸਰਕਾਰ ਬਣੀ ਹੈ। ਪੰਜਾਬ ਅਤੇ ਦਿੱਲੀ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ ਲੱਗੀ ਹੋਈ ਹੈ।
ਜੀ ਸੁੱਖੀ ਜੀ। ਸੁੱਖੀ ਜੀ, ਪ੍ਰਸ਼ਨ ਕਾਲ ਆਪਾਂ ਚੱਲ ਲੈਣ ਦੀਏ।
ਦਿੱਲੀ ਵਿੱਚ ਭਾਜਪਾ ਦੇ ਮੁੱਖ ਮੰਤਰੀ ਨੇ ਅਹੁਦਾ ਸੰਭਾਲਣ ਵੇਲੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਉਤਾਰ
ਸਰ, ਇੱਕ ਮਿੰਟ, ਬਹੁਤ ਬਹੁਤ ਜ਼ਰੂਰੀ ਸਰ, ਇਹ ਪ੍ਰਸ਼ਨ ਕਾਲ ਵੀ ਤਾਂ ਹੀ ਹੁੰਦੇ ਆ ਜੇਕਰ ਕਿਸੇ ਦਾ ਮਾਨ ਸਨਮਾਨ ਰਹਿ ਜਾਏ।
ਉਹ ਨਹੀਂ,
ਦਿੱਤੀ, ਜੋ ਕਿ ਗਲਤ ਹੈ।
ਮੈਂ
ਆਪਾਂ ਸਾਰਾ ਦਿਨ ਆਪਣੇ ਕੋਲੇ।
ਇਹੋ ਜਿਹੇ ਹਾਲਾਤ ਤੋਂ ਰੋਕਣ ਲਈ ਵਿਧਾਨ ਸਭਾ 'ਚ ਇੱਕ ਨਿੰਦਾ ਪ੍ਰਸਤਾਵ
ਚਲ ਸੁੱਖੀ ਜੀ, ਦੇਖੋ।
ਸਰ, ਬੀਜੇਪੀ ਵੱਲੋਂ ਜੋ ਮਨੂਵਾਦੀ ਸੋਚ ਦਾ ਮੁਜ਼ਾਹਰਾ ਕੀਤਾ ਗਿਆ ਕੱਲ ਅਤੇ ਆਜ਼ਾਦੀ ਦੇ ਪਰਵਾਨਿਆਂ ਦੀ ਕੁਰਬਾਨੀ ਦਾ ਅਪਮਾਨ ਕੀਤਾ ਗਿਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਦੀਆਂ ਜਿਹੜੀਆਂ ਉੱਥੇ ਫੋਟੋ ਸੀ, ਉਹ ਉਤਾਰ ਦਿੱਤੀਆਂ ਗਈਆਂ।
ਪੇਸ਼ ਕੀਤਾ ਜਾਵੇ।
ਮੈਂ ਸਮਝਦਾ ਕਿ ਇਹ ਅਪਮਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਨਹੀਂ, ਇਹ ਸਮੁੱਚੀ ਮਾਨਵਤਾ ਦਾ ਔਰ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਬੜੀਆਂ ਕੁਰਬਾਨੀਆਂ ਕੀਤੀਆਂ। ਇਹ ਉਹਨਾਂ ਲੋਕਾਂ ਦਾ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ ਜਿਹੜੇ ਦਲਿਤ ਸਮਾਜ ਦੇ ਲੋਕ ਆ, ਜਿਹੜੇ ਅੱਜ ਜੇਕਰ ਮੈਂ ਐਮਐਲਏ ਬਣਿਆ, ਜੇ ਮੈਂ ਅੱਜ ਡਾਕਟਰ ਬਣਿਆ, ਇਹ ਉਹਨਾਂ ਦੀ ਬਦੌਲਤ ਹੈ ਸਰ।
ਚੇਅਰ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੀ ਹੈ ਔਰ ਮੈਂ ਤੁਹਾਡੀਆਂ ਸਾਰੀਆਂ ਭਾਵਨਾਵਾਂ ਨਾਲ ਸਹਿਮਤ ਹਾਂ। ਬਹੁਤ ਮਾੜੀ ਗੱਲ ਹੋਈ ਹੈ, ਲੇਕਿਨ ਜਿਹੜੀ ਵਿਧਾਨ ਸਭਾ ਹੈ ਉਹ ਕਿਸੇ ਰੂਲ ਰੈਗੂਲੇਸ਼ਨ ਤੇ ਚੱਲਦੀ ਹੈ। ਆਪਾਂ ਇਹ ਪ੍ਰਸ਼ਨ ਕਾਲ ਕਰ ਲਈਏ, ਉਸ ਤੋਂ ਬਾਅਦ ਤੁ- ਤੁਹਾਨੂੰ ਮੌਕਾ ਦਿੱਤਾ ਜਾਏਗਾ, ਤੁ- ਤੁਸੀਂ ਆਪਦੀਆਂ ਜੋ ਵੀ ਅ, ਗੱਲ ਕਹਿਣੀ ਹੋਵੇ ਕਹਿ ਲਿਓ। Please, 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 please. Sardar Gurdit Singh. Question number ਬੋਲੋ ਜੀ।
ਕੁਐਸਚਨ ਨੰਬਰ ਜੀ
ਚਲੋ ਮੈਂ ਮਦਦ ਕਰ ਜੀ।
ਤੇਰਾਂ ਸੌ ਨੱਬੇ ਸਰ, ਤੇਰਾਂ ਸੌ ਨੱਬੇ।
ਡਾਕਟਰ ਬਲਜੀਤ ਕੌਰ, ਸਮਾਜਿਕ ਨਿਆਂ ਮੰਤਰੀ, ਜਵਾਬ ਦੇਣਗੇ।
ਆਨਰੇਬਲ ਸਪੀਕਰ ਸਾਹਿਬ, ਮੈਂਬਰ ਸਾਹਿਬ ਦਾ ਸਵਾਲ ਅਸ਼ੀਰਵਾਦ ਸਕੀਮ ਦੇ ਵਿੱਚ ਜੋ ਟਾਈਮ ਲਿਮਿਟ ਹੈ ਫਾਈਲ ਜਮ੍ਹਾਂ ਕਰਾਉਣ ਦੀ, ਉਸ ਬਾਰੇ ਹੈ। ਅਸ਼ੀਰਵਾਦ ਸਕੀਮ ਦੇ ਤਹਿਤ ਜੋ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ, ਉਹਦੇ ਵਿੱਚ ਟਾਈਮ ਜੋ ਹੈ ਉਹ ਵਿਆਹ ਦੀ ਤਰੀਕ ਜਦੋਂ ਨਿਸ਼ਚਿਤ ਹੁੰਦੀ ਹੈ ਉਦੋਂ ਤੋਂ ਲੈ ਕੇ ਵਿਆਹ ਤੋਂ ਇੱਕ ਮਹੀਨੇ ਬਾਅਦ ਤੱਕ ਦੀ ਹੈ। ਵਿਭਾਗ ਵੱਲੋਂ ਅਸ਼ੀਰਵਾਦ ਸਕੀਮ ਵਿੱਚ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਇੱਕ ਲੱਖ ਸੰਤਾਲੀ ਹਜ਼ਾਰ ਅੱਠ ਸੌ ਉਣਹੱਤਰ ਲਾਭਪਾਤਰੀਆਂ ਨੂੰ ਸੱਤ ਸੌ ਬਵੰਜਾ ਪੁਆਇੰਟ ਅਠੱਤਰ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਜਾ ਚੁੱਕੀ ਹੈ। ਵਿਭਾਗ ਕੋਲ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਰਾਜ ਵਿੱਚ ਅਜਿਹੀਆਂ ਅਰਜ਼ੀਆਂ ਜੋ ਇੱਕ ਮਹੀਨੇ ਤੋਂ ਉੱਪਰ ਦੇ ਸਮੇਂ 'ਚ ਜਮ੍ਹਾਂ ਹੋਈਆਂ, ਉਹ ਰਿਜੈਕਟ ਹੋਈਆਂ, ਇਹਨਾਂ ਦਾ ਨੰਬਰ ਬਾਰਾਂ ਹਜ਼ਾਰ ਅੱਠ ਸੌ ਤੇਈ ਹੈ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ। ਔਰ ਇਸ ਵਿੱਚ ਜੋ ਸਮੇਂ ਦੇ ਵਾਧੇ ਦੇ ਬਾਰੇ ਪੁੱਛਿਆ ਗਿਆ ਕਿ ਮਹੀਨੇ ਤੋਂ ਵੱਧ ਕੀਤਾ ਜਾਵੇਗਾ, ਤਾਂ ਇਸ ਸੰਬੰਧੀ ਕੋਈ ਵੀ ਤਜਵੀਜ਼ ਹਲੇ ਵਿਭਾਗ ਦੇ ਵਿਚਾਰ ਅਧੀਨ ਨਹੀਂ ਹੈ।
ਜੀ ਸੇਖੋਂ ਸਾਹਿਬ।
ਅਹ ਸਪੀਕਰ ਸਾਹਿਬ, ਮੈਂ ਆਪ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ। ਇਹਨਾਂ ਦੱਸਿਆ ਵੀ ਬਾਰਾਂ ਹਜ਼ਾਰ ਜਿਹੜੀਆਂ ਐਪਲੀਕੇਸ਼ਨਾਂ ਉਹ ਰਹਿ ਗਈਆਂ, ਇਸ ਕਰਕੇ ਕਿ ਉਹ ਮਹੀਨੇ ਦੇ ਅੰਦਰ ਅੰਦਰ ਉਹ ਆਪਦੇ ਫਾਰਮ ਨਹੀਂ ਭਰ ਸਕੇ, ਕਿਉਂਕਿ ਬਹੁਤ ਗਿਣਤੀ ਜਿਹੜੇ ਇਸ ਇਹਦਾ ਲਾਭ ਲੈਂਦੇ ਉਹ ਗਰੀਬ ਬੰਦੇ ਆ ਔਰ ਅਨਪੜ੍ਹ ਬੰਦੇ ਆ, ਤੇ ਇਸ ਕਰਕੇ ਇਹਦਾ ਜਿਹੜਾ ਲਾਭ ਆ ਉਹ ਲੈ ਨਹੀਂ ਪਾਉਂਦੇ। ਇਸ ਇਹਦੀ ਕੋਈ ਨਾ ਕੋਈ, ਜਿਵੇਂ ਕੋਈ ਲੇਟ ਸਾਡੇ ਕੋਈ ਹੋਰ ਸਰਟੀਫਿਕੇਟ ਦਰਜ ਹੁੰਦੇ ਆ, ਇਸ ਤਰ੍ਹਾਂ ਕੋਈ ਡੀਸੀ ਸਾਹਿਬ ਵੈਰੀਫਾਈ ਕਰਦੇ ਨੇ ਜਾਂ ਕੋਈ ਹੋਰ ਉੱਚ ਅਧਿਕਾਰੀ ਵੈਰੀਫਾਈ ਕਰਦੇ, ਉਹਨੂੰ ਅਹ, ਕਿਸੇ ਨਾ ਕਿਸੇ ਅਹ, ਰਸਤੇ ਤੇ ਲਿਆਉਣਾ ਚਾਹੀਦਾ ਜੀ, ਤਾਂ ਕਿ ਜਿਹੜੇ ਬੰਦਿਆਂ ਦਾ ਨੂੰ ਲੋੜ ਆ, ਜ਼ਰੂਰਤਮੰਦ ਹੈ ਉਹ ਆ- ਕਿਉਂਕਿ ਕਈ ਵਾਰੀ ਤਾਂ ਵਿ- ਮਹੀਨਾ ਮਹੀਨਾ ਤਾਂ ਬੰਦਾ ਲੈਣ ਦੇਣ ਚ ਹੀ ਲੰਘ ਜਾਂਦਾ, ਜਿਹੜਾ ਗਰੀਬ ਬੰਦਾ, ਹਫਤਾ ਹਫਤਾ ਤਾਂ ਲੋਕਾਂ ਦਾ ਹਿਸਾਬ ਕਿਤਾਬ ਕਰਦੇ ਹੀ ਲੰਘ ਜਾਂਦਾ ਹੈ। ਸੋ ਇਸ ਵਾਸਤੇ ਮੇਰੀ ਬੇਨਤੀ ਹੈ ਕਿ ਇਹਨੂੰ ਅ, ਜੇ ਕੋਈ ਰਹਿ ਜਾਂਦਾ ਤਾਂ ਉਹਨੂੰ ਬਾਅਦ ਚੋਂ ਬੈਨੀਫਿਟ ਲੈਣ ਵਾਸਤੇ ਕਿਸੇ ਅਧਿਕਾਰੀ ਨੂੰ ਨਿਯੁਕਤ ਕਰੋ, ਕੋਈ ਨਾ ਕੋਈ ਅ, ਪੈਮਾਨਾ ਬਣਾਓ। ਗਰੀਬ ਬੰਦੇ ਵਾਸਤੇ ਇੰਨੇ ਪੈਸੇ ਬਹੁਤ ਵੱਡੀ ਰਕਮ ਹੁੰਦੀ ਹੈ।
ਸਵਾਲ ਪੁੱਛੋ ਜੀ, ਇਹ ਤਾਂ ਸੁਜੈਸ਼ਨ ਹੋ ਗਿਆ। ਸਵਾਲ ਕੀ ਹੈ ਤੁਹਾਡਾ?
ਹਾਂ, ਬਸ ਸਵਾਲ ਇਹੀ ਹੈ ਜੀ, ਇਹਦਾ ਇਹ ਕੋਈ ਅ, ਹੱਲ ਕਰਨ ਵਾਸਤੇ ਕਦੋਂ ਜਿਹੜੇ ਹੈਗੇ ਇਹ ਕੋਸ਼ਿਸ਼ ਕਰਨਗੇ?
ਕਦੋਂ ਜੀ?
ਕੋਈ ਨਾ ਕੋਈ ਕੈਬਨਿਟ ਦੇ ਵਿੱਚ ਇਹਨੂੰ ਪਾਸ ਕਰੋ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਕੀ ਤੁਸੀਂ ਇਹਦਾ ਕੋਈ ਹੱਲ ਕਰੋਗੇ?
ਮਾਨਯੋਗ ਸਪੀਕਰ ਸਾਹਿਬ, ਅਸੀਂ ਇਸ ਸਕੀਮ ਨੂੰ ਕਾਫੀ ਹੱਦ ਤੱਕ ਸਰਲ ਕੀਤਾ ਹੈ। ਜਿੱਥੋਂ ਤੱਕ ਇਹਦੇ ਸਰਟੀਫਿਕੇਟ ਦਾ ਸੰਬੰਧ ਹੈ ਕਿ ਬਹੁਤ ਜ਼ਿਆਦਾ ਘੁੰਮਣਾ ਪੈਂਦਾ, ਇਹੋ ਜਿਹੀ ਕੋਈ ਗੱਲ ਨਹੀਂ। ਔਰ ਮੈਂ ਇਹ ਜਾਣਕਾਰੀ ਦੇਣਾ ਚਾਹਾਂਗੀ ਕਿ ਅਸੀਂ ਪਹਿਲਾਂ ਇਹ ਸੀ ਕਿ ਸ਼ਾਇਦ ਇਨਕਮ ਸਰਟੀਫਿਕੇਟ ਲੈਣਾ ਪੈਂਦਾ, ਅਸੀਂ ਸਿਰਫ ਸੈਲਫ ਡੈਕਲੇਰੇਸ਼ਨ ਮੰਗਦੇ ਹਾਂ ਜਿਹੜੀ ਕਿ ਕਿਸੇ ਸਰਪੰਚ ਤੋਂ ਜਾਂ ਐਮਸੀ ਤੋਂ ਸਾਈਨ ਕੀਤੇ ਹੋਣ। ਉਸ ਤੋਂ ਬਾਅਦ ਕਾਸਟ ਤੇ ਬਰਥ ਸਰਟੀਫਿਕੇਟ ਹੁੰਦਾ ਹੈ, ਵਿਆਹ ਦਾ ਕਾਰਡ ਤੇ ਬੈਂਕ ਅਕਾਊਂਟ, ਇਹ ਪੰਜ ਚੀਜ਼ਾਂ ਮੰਗੀਆਂ ਜਾਂਦੀਆਂ ਨੇ। ਔਰ ਇਸ ਨੂੰ ਅਸੀਂ ਹੁਣ ਆਨਲਾਈਨ ਵੀ ਕੀਤਾ, ਜਿਸ ਦਾ ਅਸ਼ੀਰਵਾਦ ਡਾਟ ਪੰਜਾਬ ਡਾਟ ਜੀਓਵੀ ਡਾਟ ਇਨ ਦੇ ਉੱਪਰ ਉਹ ਜਾ ਕੇ ਆਪ ਵੀ ਅਪਲਾਈ ਕਰ ਸਕਦੇ ਨੇ। ਔਰ ਅਸੀਂ ਇਹਨਾਂ ਨੂੰ ਸੇਵਾ ਕੇਂਦਰ ਨਾਲ ਜੋੜਨ ਦੇ ਲਈ ਮਤਲਬ ਚੱਲ ਰਹੀ ਹੈ ਇਹ ਸਾਡਾ ਪ੍ਰੋਸੈਸ, ਉਹ ਜਲਦ ਕੰਪਲੀਟ ਹੋ ਜਾਏਗਾ। ਔਰ ਮੇਰੀ ਕੋਸ਼ਿਸ਼ ਇਹੀ ਹੈ ਕਿ ਇਸ ਮਹੀਨੇ ਦੇ ਵਿੱਚ ਅਸੀਂ ਇਹਨੂੰ ਸੇਵਾ ਕੇਂਦਰਾਂ ਨਾਲ ਜੋੜ ਦਿੱਤਾ ਜਾਵਾਂਗੇ। ਔਰ ਮੈਂ ਇਹ ਕਹਿਣਾ ਚਾਹਾਂਗੀ ਕਿ ਇਹਦੇ ਵਿੱਚ ਇਹ ਨਹੀਂ ਕਿ ਕੋਈ ਬਹੁਤੇ ਚੱਕਰ ਲਾਉਣੇ ਪੈਂਦੇ ਦਫ਼ਤਰਾਂ ਦੇ, ਮੈਨੂੰ ਇਹ ਲੱਗਦਾ ਕਿ ਇਹਦੇ ਵਿੱਚ ਅਵੇਅਰਨੈਸ ਦੀ ਘਾਟ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਹੋਰ ਇਸ ਸਕੀਮ ਬਾਰੇ ਜਾਗਰੂਕ ਕਰੀਏ। ਪਰ ਜੇ ਫਿਰ ਵੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਲੋਕਾਂ ਨੂੰ ਕੋਈ ਜੈਨੂਅਨ ਲੋਕ ਇਸ ਸਕੀਮ ਤੋਂ ਵਾਂਝੇ ਰਹਿ ਜਾਂਦੇ ਆ, ਤਾਂ ਇਸ ਬਾਰੇ ਵੀ ਵਿਚਾਰ ਕਰ ਲਵਾਂਗੇ।
Thank you. ਠੀਕ ਹੈ ਜੀ। ਅਹ, ਹਾਂਜੀ, ਦੱਸੋ ਹੈਨਰੀ ਜੀ।
ਸਪੀਕਰ ਸਾਹਿਬ, ਅ, ਤੁਹਾਡੇ ਮਾਰਫਤ ਵਜ਼ੀਰ ਸਾਹਿਬਾ ਤੋਂ ਇਹ ਪੁੱਛਣਾ ਚਾਹੁੰਦਾ ਕਿ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਟੋਟਲ ਐਪਲੀਕੇਸ਼ਨਸ ਇਹਨਾਂ ਦੀ ਡਿਪਾਰਟਮੈਂਟ ਨੂੰ ਕਿੰਨੀਆਂ ਮਿਲੀਆਂ? ਉਹਦੇ ਵਿੱਚ ਲਗਭਗ ਹਰ ਐਪਲੀਕੇਸ਼ਨ ਛੇ ਮਹੀਨੇ ਤੋਂ ਲੈ ਕੇ ਇੱਕ ਸਾਲ ਤੱਕ ਇਹਦੀ ਪੈਂਡੈਂਸੀ ਰਹਿੰਦੀ ਹੈ। ਕੀ ਸਰਕਾਰ ਇਹਦੇ ਵਿੱਚ ਇਹ ਪ੍ਰੋਵੀਜ਼ਨ ਬਣਾਊਗੀ ਕਿ ਅਗਰ ਜਿਸ ਮਹੀ- ਅਹ ਮਹੀਨੇ ਉਹਨਾਂ ਨੂੰ ਇਹ ਐਪਲੀਕੇਸ਼ਨ ਮਿਲ ਜਾਏ, ਇੱਕ ਮਹੀਨੇ ਦੇ ਵਿੱਚ ਵਿੱਚ ਲਾਭਪਾਤਰੀ ਨੂੰ ਪੈਸੇ ਉਹਦੇ ਖਾਤੇ ਦੇ ਵਿੱਚ ਪਾਏ ਜਾਣ? ਕਿਉਂਕਿ ਅੱਜ ਕੀ ਹੋ ਰਿਹਾ, ਸਭ ਤੋਂ ਵੱਡਾ ਸ਼ੋਸ਼ਣ ਜਿਹੜਾ ਹੈ ਉਹ ਇਸ ਸਕੀਮ ਦੇ ਤਹਿਤ ਹੋ ਰਿਹਾ ਹੈ ਕਿ ਇੱਕ ਇੱਕ ਸਾਲ ਤੋਂ ਲੈ ਕੇ ਡੇਢ ਡੇਢ ਸਾਲ ਤੱਕ ਲਾਭਪਾਤਰੀਆਂ ਨੂੰ ਪੈਸੇ ਨਹੀਂ ਮਿਲਦੇ। ਉਹ ਵਿਆਜ ਦੇ ਉੱਤੇ ਆਪਣੀ ਬੱਚੀਆਂ ਦਾ ਵਿਆਹ ਕਰਨ ਵਾਸਤੇ ਪੈਸੇ ਚੱਕਦੇ ਆ ਪੰਜ ਪੰਜ ਅੱਠ ਅੱਠ ਪਰਸੈਂਟ ਦੇ ਉੱਤੇ, ਤੇ ਓਨੇ ਉਹਨਾਂ ਨੂੰ ਸਰਕਾਰ ਨੇ ਪੈਸੇ ਨਹੀਂ ਦਿੰਦੇ ਜਿੰਨੇ ਉਹ ਵਿਆਜ ਦੇ ਦਿੱਤੇ ਜਾਂਦੇ ਆ। ਮੇਰਾ ਸਵਾਲ ਫੇਰ ਇਹੀ ਹੈ ਕਿ ਕੀ ਇੱਕ ਮਹੀਨੇ ਦੇ ਵਿੱਚ ਵਿੱਚ ਪਾਲਿਸੀ ਬਣਾ ਕੇ ਇਹਦੇ ਵਿੱਚ ਸੰਸ਼ੋਧਨ ਕਰਨਗੇ ਕਿ ਇੱਕ ਮਹੀਨੇ ਦੇ ਵਿੱਚ ਲਾਭਪਾਤਰੀ ਦੇ ਖਾਤੇ ਦੇ ਵਿੱਚ ਪੈਸੇ ਪੈ ਸਕਣ?
Thank you ਜੀ। ਮੰਤਰੀ ਜੀ।
ਆਨਰੇਬਲ ਸਪੀਕਰ ਸਾਹਿਬ, ਇਹ ਪ੍ਰੋਬਲਮ ਜ਼ਰੂਰ ਆਈ ਹੈ ਪਿਛਲੇ ਸਾਲਾਂ ਦੌਰਾਨ, ਕਿਉਂਕਿ ਅਸੀਂ ਆਨਲਾਈਨ ਸਿਸਟਮ ਸ਼ੁਰੂ ਕੀਤਾ ਸੀ ਔਰ ਇਹਦੇ ਵਿੱਚ ਖਾਮੀਆਂ ਵੀ ਪਾਈਆਂ ਗਈਆਂ, ਪਰ ਹੁਣ ਅਸੀਂ ਇਸ ਨੂੰ ਦਰੁਸਤ ਕੀਤਾ ਤੇ ਦਸੰਬਰ ਦੋ ਹਜ਼ਾਰ ਚੌਵੀ ਤੱਕ ਅਸੀਂ ਜਿੰਨੇ ਵੀ ਲਾਭਪਾਤਰੀ ਸੀ, ਉਹਨਾਂ ਨੂੰ ਇਹ ਸਕੀਮ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪੈ ਚੁੱਕੇ ਆ ਔਰ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਅਸੀਂ ਵਾਕਈ ਇਸ ਨੂੰ ਇੱਕ ਮਹੀਨੇ ਦੇ ਅੰਦਰ ਜਿਹੜੇ ਲਾਭਪਾਤਰੀਆਂ ਦੇ ਖਾਤਿਆਂ 'ਚ ਪਾਵਾਂਗੇ।
Thank you, thank you. Shri, please ਬੈਠੋ। ਸ਼੍ਰੀ ਅਮਿਤ ਰਤਨ ਕੋਟ ਫੱਤਾ।
ਸਰ, ਕੁਐਸਚਨ ਨੰਬਰ ਤੇਰਾਂ ਸੌ ਸੱਤ ਜੀ।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਜੀ ਸਰ, ਵੈਸੇ ਇਹਨਾਂ ਨੂੰ ਜਵਾਬ ਚਲਾ ਗਿਆ ਜੀ, ਇੱਕ ਸੌ ਅਠਾਰਾਂ ਕਰੋੜ ਰੁਪਏ ਖਰਚ ਕੀਤੇ ਆ ਤੇ ਪੰਦਰਾਂ ਜਿਹੜੇ ਅਸੀਂ ਸਾਈਕੈਟ੍ਰਿਸਟ ਰੱਖੇ ਆ, ਤੇ ਜਿਹੜੀ ਇਹਨਾਂ ਦੀ ਸਪਲੀਮੈਂਟਰੀ ਹੈ ਜੀ, ਉਹ ਅ, ਪੁੱਛ ਲੈਣ, ਮੈਂ ਉਹਦਾ ਵੀ ਜਵਾਬ।
ਜੀ।
ਸਪੀਕਰ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ। ਤੁਸੀਂ ਇਹ ਪੰਜਾਬ ਦਾ ਬਹੁਤ ਅਹਿਮ ਇੱਕ ਸਵਾਲ ਸੀਗਾ ਜਿਹੜਾ ਤੁਸੀਂ ਮੌਕਾ ਦਿੱਤਾ। ਤੇ ਕੱਲ ਇੱਕ ਗੱਲ ਹੋ ਰਹੀ ਸੀ ਸਪੀਕਰ ਸਾਹਿਬ ਵੀ ਜਦੋਂ ਐਮਐਲਏਜ਼ ਆਪਦੇ ਆਫੀਸਰਸ ਨੂੰ ਕਹਿੰਦੇ ਨੇ ਵੀ ਕੋਈ ਇਸ ਰਿਲੇਟਡ ਕੰਮ ਕੀਤਾ ਜਾਏ ਤੇ ਉਹਦਾ ਜਵਾਬ ਨਹੀਂ ਆਉਂਦਾ ਸਰ। ਸਰ, ਮੈਂ ਇਹ ਇਹ ਟੇਬਲ ਤੇ ਰੱਖਣਾ ਚਾਹੁੰਦਾ ਇਹ ਚਿੱਠੀ ਮੇਰੇ ਐਸਐਸਪੀ ਨੂੰ ਲਿਖੀ ਹੋਈ ਸਤਾਈ ਅੱਠ ਦੀ। ਇਹਦੇ ਵਿੱਚ ਜਿਹੜਾ ਇਹ ਮੇਰਾ ਸਵਾਲ ਹੈ ਡਰੱਗ ਡੀ ਐਡਿਕਸ਼ਨ ਪ੍ਰੋਗਰਾਮ ਬਾਰੇ, ਪੁਲਿਸ ਕੀ ਕਰ ਰਹੀ ਹੈ, ਤੇ ਜਿਹੜੇ ਐਸਐਸਪੀ ਸਾਹਿਬ ਹੈ ਇਸ ਗੱਲ ਤੇ ਕੋਈ ਜਵਾਬ ਨਹੀਂ ਦਿੰਦੇ। ਤੇ ਮੇਰੇ ਖਿਆਲ 'ਚ ਜਦੋਂ ਅਸੀਂ ਪੁੱਛਦੇ ਹਾਂ ਤੇ ਇਹ ਵੀ ਕਿਹਾ ਜਾਂਦਾ ਹੈ ਵੀ ਸਾਡੀ ਸ਼ਿਕਾਇਤ ਕਰ ਦਿਓ, ਤੇ ਇਹਨੂੰ ਸ਼ਿਕਾਇਤ ਨਾ ਲਿਆ ਜਾਵੇ ਸਰ।
ਠੀਕ, thank you.
ਜੀ ਸਰ। ਸਰ, ਜਿਹੜਾ ਜਵਾਬ ਦਿੱਤਾ ਸਰ, ਮੈਂ ਜਵਾਬ ਤੇ ਆਉਂਗਾ।
ਸਰ, ਇਹ ਸਾਡੀ ਸਰਕਾਰ ਬਹੁਤ ਅੱਛਾ ਕੰਮ ਕਰ ਰਹੀ ਹੈ ਸਰ। ਇਹ ਜਿਹੜੀ ਫਿਗਰ ਹੈਗੀ ਹੈ ਇੱਕ ਸੌ ਅਠਾਰਾਂ ਕਰੋੜ ਰੁਪਏ ਦੀ, ਅੱਛੀ ਫਿਗਰ ਹੈ ਸਰ, ਜਿਹਦੇ ਚ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਪਰ ਸਰ, ਇਹਦੇ ਚ ਮੈਂ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੂੰਗਾ ਵੀ ਇਹ ਇੱਕ ਸਿੰਗਲ ਡਾਇਰੈਕਸ਼ਨਲ ਅਪਰੋਚ ਹੈ ਡਰੱਗਸ ਨੂੰ ਡੀਲ ਕਰਨ ਦੀ, ਤੇ ਜੇ ਇਹਨੂੰ ਆਪਾਂ ਮਲਟੀ ਡਾਇਰੈਕਸ਼ਨਲ ਬਣਾਉਨੇ ਆ ਤੇ ਉਹ ਕਿਸ ਤਰ੍ਹਾਂ ਕਰਨਗੇ? ਮੇਰਾ ਇੱਕ ਸੁਝਾਅ ਹੈ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਡਰੱਗ ਡੀ ਐਡਿਕਸ਼ਨ ਹੈ ਜਾਂ ਡਰੱਗਸ ਨੂੰ ਦੇਖਣ ਦਾ ਨਜ਼ਰੀਆ ਬਦਲ ਚੁੱਕਿਆ ਹੈ। ਆਪਾਂ ਪੰਜਾਬ 'ਚ ਉਸ ਤਰੀਕੇ ਨਾਲ ਇਹਨੂੰ ਨਹੀਂ ਦੇਖ ਰਹੇ, ਪਰ ਮੁਲਕ ਦੇ ਵਿੱਚ ਪੰਜਾਬ ਹੀ ਇੱਕ ਇਹੋ ਜਿਹਾ ਸਟੇਟ ਹੈ ਜਿਹੜਾ ਹਮੇਸ਼ਾ ਪਹਿਲ ਕਦਮੀ ਕਰਦਾ ਹੈ। ਤੇ ਮੇਰੇ ਖਿਆਲ ਦੇ ਵਿੱਚ ਇੰਟਰਨੈਸ਼ਨਲ ਪਰਸਪੈਕਟਿਵ ਲੈ ਕੇ ਆਪਾਂ ਨੂੰ ਕੋਈ ਨਾ ਕੋਈ ਹਾਊਸ ਦੇ ਵਿੱਚ ਸਰ, ਇਸ ਸਵਾਲ ਦਾ ਹੀ ਵਿੱਚ ਹੀ ਪਾਰਟ ਹੈ ਵੀ ਜਿਹੜੇ ਮੰਤਰੀ ਸਾਹਿਬ ਹੈ, ਜੀ ਕੋਈ ਕਮੇਟੀ ਬਣਾਓ, ਤੁਸੀਂ ਬਣਾਓ ਸਰ, ਮੰਤਰੀ ਸਾਹਿਬ ਨੂੰ ਡਾਇਰੈਕਟ ਕਰੇ ਵੀ ਇਹ ਇੰਟਰਨੈਸ਼ਨਲ ਪਰਸਪੈਕਟਿਵ ਨਾਲ ਡਰੱਗਸ ਨੂੰ ਡੀਲ ਕੀਤਾ ਜਾ ਸਕੇ।
ਸਵਾਲ ਪੁੱਛੋ ਜੀ, ਸਵਾਲ। Thank you, thank you. ਮੰਤਰੀ ਜੀ, ਕੁਝ ਕਹਿਣਾ ਚਾਹੋ?
ਹਾਂਜੀ ਹਾਂਜੀ ਸਰ, ਬੜਾ ਅਹਿਮ ਸਵਾਲ ਹੈ ਜੀ ਇਹ। ਇਹ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਤੁਹਾਡੇ ਮਾਰਫਤ ਦੱਸਣਾ ਚਾਹੁੰਦਾ ਕਿ ਅਸੀਂ ਤਿੰਨ ਦਿਨ ਪਹਿਲਾਂ ਹੀ ਇੱਕ ਸਟੇਕ ਹੋਲਡਰਸ ਜਿਹੜੇ ਜਿੰਨੇ ਵੀ ਸਾਡੇ ਸੀਗੇ, ਅਸੀਂ ਏਮਸ ਤੋਂ, ਪੀਜੀਆਈ ਤੋਂ ਸਾਰੇ ਐਕਸਪਰਟ ਬੁਲਾਏ ਸੀ ਔਰ ਪੁਲਿਸ ਡਿਪਾਰਟਮੈਂਟ ਨੂੰ ਵੀ ਬੁਲਾਇਆ ਸੀ, ਲੀਗਲ ਡਿਪਾਰਟਮੈਂਟ ਨੂੰ ਵੀ ਬੁਲਾਇਆ ਸੀ ਸਾਰੇ। ਅਸੀਂ ਇੱਕ ਪਾਲਿਸੀ ਜਿਹੜੀ ਹੈਗੀ ਆ, ਜਿਹਦੇ 'ਚ ਇਹਨੂੰ ਡੀਕ੍ਰਿਮੀਨਲਾਈਜ਼ ਕਰਨਾ ਔਰ ਅ, ਜਿਹੜਾ ਹੈਗਾ ਇਹਦੇ ਚ ਡਿਫਰੈਂਟ ਡਿਪਾਰਟਮੈਂਟਸ ਨੂੰ, ਜਿਸ ਤਰ੍ਹਾਂ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਪਟਿਆਲੇ 'ਚ ਵੀ ਬਣਾਇਆ, ਅੰਮ੍ਰਿਤਸਰ 'ਚ ਵੀ ਬਣਾਇਆ। ਜਿਹੜੇ ਡਰੱਗ ਐਡਿਕਟ ਹੈ ਉਹਨਾਂ ਨੂੰ ਅ, ਇੱਕ ਤਾਂ ਉਹਦੇ 'ਚ ਸਰ ਤਿੰਨ ਪ੍ਰੋਬਲਮ ਹੈਗੀਆਂ। ਇੱਕ ਤਾਂ ਹੈਗੀ ਹੈ ਜਿਹੜੀ ਉਹਦੀ ਸਪਲਾਈ ਰਿਡਕਸ਼ਨ, ਜੋ ਪੁਲਿਸ ਆਪਣਾ ਐਨਫੋਰਸਮੈਂਟ ਹੈ ਉਹ ਕਰ ਰਹੀ ਹੈ, ਤੇ ਜਿਹੜੀ ਸਟਿਗਮਾ ਰਿਡਕਸ਼ਨ ਹੈ, ਮੇਨ ਪ੍ਰੋਬਲਮ ਸਟਿਗਮਾ ਦੀ ਹੈ ਇਹਦੇ ਵਿੱਚ, ਤੇ ਦੂਜੀ ਹੈਗੀ ਹਾਰਮ ਰਿਡਕਸ਼ਨ। ਉਹਦੇ ਵਾਸਤੇ ਇਹਨੂੰ ਡੀਕ੍ਰਿਮੀਨਲਾਈਜ਼ ਕਰਕੇ ਓਰਲ ਸਬਸਟੀਟਿਊਸ਼ਨ ਥੈਰੇਪੀ ਜਿਹੜੀ ਹੈਗੀ ਆ, ਉਹਨੂੰ ਆਪਾਂ ਲਾਰਜ ਸਕੇਲ ਤੇ, ਜਿਸ ਤਰ੍ਹਾਂ ਅਸੀਂ ਪੰਜ ਸੌ ਉਨੱਤੀ ਓਟ ਕਲੀਨਿਕ ਬਣਾਏ ਆ, ਤੇ ਉਹਦੇ ਚ ਅਸੀਂ ਅ, ਇਹ ਡੈਲੀਬਰੇਟ ਕਰ ਰਹੇ ਹਾਂ ਸਰ। ਮੈਂ ਇਹ ਮੀਟਿੰਗ ਕਰਾਂਗਾ ਜੀ ਜਿਹੜੇ ਐਮਐਲਏ ਸਾਹਿਬਾਨ ਹੈ ਇਹਨਾਂ ਦੇ ਨਾਲ ਵੀ। ਅ, ਅਸੀਂ ਪਹਿਲਾਂ ਜਿਹੜੇ ਹੈਲਥ ਨਾਲ ਰਿਲੇਟਡ ਐਕਸਪਰਟ ਸੀ, ਉਹਨਾਂ ਦੀ ਮੀਟਿੰਗ ਹੋ ਗਈ ਹੈ ਸਾਡੀ। ਅਸੀਂ ਇੱਕ ਪਾਲਿਸੀ ਬਣਾ ਕੇ ਫਿਰ ਅਸੀਂ ਜਾਵਾਂਗੇ ਐਜੂਕੇਸ਼ਨ ਡਿਪਾਰਟਮੈਂਟ, ਸਕਿੱਲ ਡਿਵੈਲਪਮੈਂਟ, ਸਾਰਿਆਂ ਦੇ ਨਾਲ ਅ, ਔਰ ਕਮਿਊਨਿਟੀ ਲੀਡਰਸ ਦੇ ਨਾਲ ਕਰਕੇ ਅਸੀਂ ਬਿਲਕੁਲ ਇੱਕ ਕੰਪਰੀਹੈਂਸਿਵ ਜਿਹੜੀ ਪਾਲਿਸੀ ਹੈ, ਨਿਊ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੇ ਹਾਂ। Not only ਦਿਸ, ਜਿਹੜੇ ਫਾਰਮਰ ਸੁਸਾਈਡ ਕਰਦੇ ਆ, ਸਟੂਡੈਂਟ ਸੁਸਾਈਡਸ ਹੁੰਦੇ ਆ ਜਾਂ ਆਪਣੇ ਜਿਹੜੇ ਡਿਪੋਰਟੀਜ਼ ਆ ਰਹੇ ਆ, ਵੀ ਉਹਨਾਂ ਦੇ ਵਿੱਚ ਵੀ ਜਿਹੜੇ ਮੈਂਟਲ ਹੈਲਥ ਦੂਜੇ ਇਸ਼ੂਜ਼ ਵੀ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਐਡਰੈਸ ਕਰ ਰਹੇ ਹਾਂ। ਕੰਪਰੀਹੈਂਸਿਵ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੇ ਹਾਂ।
Thank you, thank you. Doctor Nijjar.
Thank you sir. Sir, ਮੈਂ ਇਸ਼ੂ ਰੇਜ਼ ਕਰਨਾ ਚਾਹੁੰਦਾ ਕਿ ਸਾਡੇ ਬੱਚੇ ਨੇ ਜਿਹੜੇ ਡਰੱਗਸ ਲੈ ਰਹੇ ਨੇ, ਤੇ ਚਲੋ ਦੁਖੀ ਨੇ, ਉਹਨਾਂ ਦੀ ਮਦਦ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ, ਪਰ ਕੁਝ ਓਟ ਸੈਂਟਰ ਬਹੁਤ ਸੰਘਣੀ ਆਬਾਦੀ 'ਚ ਬਣੇ ਨੇ ਤੇ ਉੱਥੇ ਫਿਰ ਬੜੀ ਵੱਡੀ ਦਿੱਕਤ ਆ ਜਾਂਦੀ ਹੈ, ਕਿਉਂਕਿ ਇਹ ਫਿਰ ਲਾਈਨ ਲਗਾ ਕੇ ਸਵੇਰੇ ਸਵੇਰੇ ਖੜੇ ਹੋ ਜਾਂਦੇ ਨੇ ਤੇ ਲੋਕਾਂ ਨੂੰ ਨਿਕਲਣਾ ਵੀ ਘਰੋਂ ਔਖਾ ਹੋ ਜਾਂਦਾ ਹੈ। ਕਈ ਜਗ੍ਹਾ ਤੇ ਸਕੂਲ ਬਿਲਕੁਲ ਨਾਲ ਹੈ, ਮਤਲਬ ਡਿਸਪੈਂਸਰੀ ਦੇ ਨਾਲ ਹੀ ਸਕੂਲ ਹੈ ਤੇ ਉੱਥੇ ਬੱਚੇ ਆਉਂਦੇ ਨੇ। ਸੋ ਇਸ ਬਾਰੇ ਥੋੜਾ ਜਿਹਾ ਅ, ਮੰਤਰੀ ਸਾਹਿਬ ਨੂੰ ਇੰਸਟਰਕਸ਼ਨ ਦਿੱਤੀਆਂ ਜਾਣ ਕਿ ਬਾਹਰ ਸ਼ਿਫਟ ਕੀਤੇ ਜਾਣ, ਖੁੱਲੇ ਥਾਂ ਸ਼ਿਫਟ ਕੀਤੇ ਜਾਣ। ਔਰ ਦੂਜੀ ਗੱਲ ਹੈ, ਓਟ ਸੈਂਟਰ ਜਦੋਂ ਬਣੇ ਸੀ ਤੇ ਮਕਸਦ ਸੀਗਾ ਕਿ ਅਸੀਂ ਇਹਨਾਂ ਡਰੱਗਸ ਤੇ ਲਗਾ ਕੇ ਤੇ ਹੌਲੀ ਹੌਲੀ ਵੀਨ ਆਫ ਕਰ ਲਾਂਗੇ ਐਡਿਕਟਸ ਨੂੰ, ਪਰ ਡੋਜ਼ ਤੇ ਵੱਧ ਰਹੇ ਆ, ਘੱਟ ਤੇ ਰਹੇ ਨਹੀਂ ਹੈ। ਸੋ ਇਹ ਤੇ ਬੜੇ ਸੀਰੀਅਸਲੀ ਇਹਨੂੰ ਲੈਣਾ ਚਾਹੀਦਾ। ਸਾਡੇ ਕੋਲ ਹੁਣ ਸਰਕਾਰ ਕੋਲ ਟਾਈਮ ਵੀ ਥੋੜਾ, ਤੇ ਤੁਸੀਂ ਵੀ ਇਸ ਗੱਲ ਤੇ ਕੁਝ ਜੇ ਡਿਸਕਸ਼ਨ ਕਦੇ ਕਰਾਉਣੀ ਚਾਹੋ ਤਾਂ ਬੜੀ ਚੰਗੀ ਗੱਲ ਹੋਏਗੀ।
Thank you, thank you. ਮੰਤਰੀ ਜੀ।
ਸਰ, ਮੈਂ ਸਾਰੇ ਮੈਂਬਰਸ ਨੂੰ ਅਸ਼ੋਰ ਕਰਦਾ ਜੀ, ਇੱਕ ਅਸੀਂ ਜਿਹੜੇ ਐਮਐਲਏਜ਼ ਵਾਸਤੇ ਇੱਕ ਸਪੈਸ਼ਲ ਪ੍ਰੋਗਰਾਮ ਕਰਾਂਗੇ। ਇਸ ਤੋਂ ਬਾਅਦ ਜਿਹੜੇ ਸਾਡੇ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਣੇ ਜਿਹੜੇ ਪੰਚਾਇਤ ਮੈਂਬਰ ਆ, ਇਲੈਕਟਡ ਰਿਪਰੈਜ਼ੈਂਟੇਟਿਵ ਹੈ, ਉਹਨਾਂ ਦੇ ਨਾਲ ਵੀ ਇਹ ਕਮੇਟੀਆਂ ਬਣਾ ਕੇ ਇਹਦੇ 'ਚ ਸਰ ਸਾਨੂੰ ਸਭ ਦੇ ਸਹਿਯੋਗ ਦੀ ਲੋੜ ਹੈ। ਅਹ ਬਿਲਕੁਲ ਡਾਕਟਰ ਨਿੱਜਰ ਸਾਹਿਬ ਦਾ ਵੀ ਔਰ ਬਾਕੀਆਂ ਦਾ ਵੀ ਜਿਹੜਾ ਕੰਸਰਨ ਹੈ, ਬਿਲਕੁਲ ਵਾਜਬ ਹੈ। ਅਸੀਂ ਵੀ ਮੈਂ ਵੀ ਜਿਹੜੇ ਸਾਡਾ ਚਾਰ ਵਰਕਿੰਗ ਗਰੁੱਪ ਬਣਾਏ ਆ, ਇੱਕ ਸਟੂਡੈਂਟਸ, ਤਾਂ ਕਿ ਨਵੇਂ ਲੋਕ ਨਾ ਸ਼ੁਰੂ ਹੋਣ, ਉਹਨਾਂ ਨੂੰ ਉਹਨਾਂ ਨੂੰ ਕਿੱਦਾਂ ਰੋਕਣਾ, ਤੇ ਜਿਹੜੀ ਆਨਲਾਈਨ ਫਾਰਮੇਸੀ ਦੇ ਇਸ਼ੂਜ਼ ਹੈਗੇ ਆ, ਵੈਪਿੰਗ ਹੈ, ਨਵੇਂ ਕਿਸ- ਨਵੀਂ ਕਿਸਮ ਦੇ ਨਸ਼ੇ ਆ, ਜਿਹੜੀਆਂ ਸਾਡੀਆਂ ਨਾਰਮਲ ਬਿਮਾਰੀਆਂ ਦੀਆਂ ਜਿਹੜੀਆਂ ਆਮ ਦਵਾਈਆਂ ਹੈਗੀਆਂ, ਚਾਹੇ ਉਹ ਪ੍ਰੀਗਾਬਲਿਨ ਹੋਵੇ, ਉਹਦਾ ਮਿਸਯੂਜ਼ ਕਿੱਦਾਂ ਰੋਕਣਾ, ਉਹਦੇ ਬਾਰੇ ਵੀ ਅਸੀਂ ਸਾਰੇ ਜਿਹੜੇ ਇਸ਼ੂ ਆ ਡੈਲੀਬਰੇਟ ਕੀਤੇ ਆ। ਆਈ ਅਸ਼ੋਰ ਦਾ ਮੈਂਬਰਸ ਕਿ ਅਸੀਂ ਇਹਦੇ ਵਾਸਤੇ ਇੱਕ ਡੈਡੀਕੇਟਡ ਸੈਸ਼ਨ ਸਰ ਅਸੀਂ ਅਹ, ਜਾਂ ਮਗਸੀਪਾ ਦੇ ਵਿੱਚ ਜਾਂ ਕਿਤੇ ਅਸੀਂ ਹੈਲਥ ਡਿਪਾਰਟਮੈਂਟ ਵੱਲੋਂ, ਔਰ ਮੈਂ ਉਮੀਦ ਕਰਦਾ ਕਿ ਸਾਰੇ ਐਮਐਲਏ ਸਾਹਿਬਾਨ ਆਣਗੇ, ਆਪਣੇ ਸਾਡੇ ਜਿਹੜੇ ਵੈਲਿਊਏਬਲ ਸੁਜੈਸ਼ਨ ਸਾਨੂੰ ਦੇਣਗੇ ਤੇ ਉਹ ਜਿਹੜੀ ਪਾਲਿਸੀ ਸਾਰਿਆਂ ਦੀ ਕੰਸੈਂਸਸ ਨਾਲ ਬਣੇਗੀ, ਉਹਨੂੰ ਅਸੀਂ ਲਾਗੂ ਕਰਾਂਗੇ।
Thank you, thank you, thank you. Sardar Kuljit Singh Randhawa.
ਮਾਨਯੋਗ ਸਪੀਕਰ ਸਾਹਿਬ, ਤੇਰਾਂ ਸੌ ਉਣੱਤਰ।
ਸਰਦਾਰ ਹਰਦੀਪ ਸਿੰਘ ਮੁੰਡੀਆਂ, ਮਾਨਯੋਗ ਮਾਲ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਸ਼੍ਰੀਮਾਨ ਜੀ, ਪਿੰਡ ਜਵਾਹਰਪੁਰ ਵਿੱਚ ਪੰਚਾਇਤ ਤੋਂ ਛੇ ਏਕੜ ਸੱਤ ਕਨਾਲ ਤੇਰਾਂ ਮਰਲੇ ਜ਼ਮੀਨ ਖਰੀਦੀ ਗਈ ਹੈ। ਹਾਲਾਂਕਿ ਸਪਸ਼ਟ ਕੀਤਾ ਜਾਂਦਾ ਹੈ ਕਿ ਇਹ ਜ਼ਮੀਨ ਗ੍ਰਹਿ ਵਿਭਾਗ ਵੱਲੋਂ ਸਬ ਡਿਵੀਜ਼ਨਲ ਜੁਡੀਸ਼ੀਅਲ ਕੰਪਲੈਕਸ ਦੀ ਉਸਾਰੀ ਲਈ ਖਰੀਦੀ ਗਈ ਹੈ।
Thank you. Randhawa Sahib.
ਅ, ਮਾਨਯੋਗ ਸਪੀਕਰ ਸਾਹਿਬ, ਡੇਰਾਬੱਸੀ ਇੱਕੋ ਹਲਕਾ ਜਿਹੜਾ ਪੰਜਾਬ ਸਭ ਤੋਂ ਵੱਡਾ ਹਲਕਾ, ਦਸ ਤੋਂ ਬਾਰਾਂ ਲੱਖ ਦੀ ਆਬਾਦੀ ਹੈ। ਅੱਜ ਸਾਡੇ ਕੋਲ ਤਹਿਸੀਲ ਕੰਪਲੈਕਸ ਦੇ ਵਿੱਚੋਂ ਐਸਡੀਐਮ ਦਫ਼ਤਰ ਲਈ ਬਾਹਰ ਬਹੁਤ ਔਖੇ ਹੋ ਕੇ ਜਗ੍ਹਾ ਦਵਾਈ ਸੀ। ਅੱਜ ਇੱਥੇ ਮੇਰੇ ਤਹਿਸੀਲਦਾਰ ਬੈਠਦੇ ਨੇ, ਪੰਜਾਹ ਬਾਈ ਪੰਜਾਹ ਦਾ ਇੱਕ ਰੂਮ ਹੈ। ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕਿੰਨੀ ਦੇਰ 'ਚ ਇੱਥੇ ਸਾਡਾ ਜਿਹੜਾ ਕੰਪਲੈਕਸ ਹੈ, ਭਾਵੇਂ ਐਸਡੀਐਮ ਕੰਪਲੈਕਸ ਹੈ, ਤਹਿਸੀਲ ਕੰਪਲੈਕਸ ਹੈ, ਜਵਾਹਰਪੁਰ ਜਿਹੜੀ ਜ਼ਮੀਨ ਖਰੀਦੀ ਗਈ, ਲਈ ਗਈ ਹੈ, ਬਹੁਤ ਮੁਸ਼ਕਲ, ਬੜਾ ਕ- ਸੰਕਟ ਚੋਂ ਨਿਕਲ ਕੇ ਲਈ ਹੈ, ਵਿਭਾਗ ਦੇ ਬੈਠਣ ਲਈ ਕਿੰਨੇ ਸਮੇਂ 'ਚ ਇਹ ਕੰਮ ਸ਼ੁਰੂ ਹੋ ਜਾਏਗਾ? ਕਿਉਂਕਿ ਜਿਹੜਾ ਤਹਿਸੀਲ ਆਫਿਸ ਹੈ, ਉਹ ਹਰ ਇੱਕ ਸਬ ਡਿਵੀਜ਼ਨ ਦੀ ਜਾਨ ਹੁੰਦੀ ਹੈ, ਹਰ ਇੱਕ ਲੋਕ ਨੇ ਰਜਿਸਟਰੀਆਂ ਕਰਾਉਣਾ ਆਉਣਾ। ਅੱਜ ਤਹਿਸੀਲਦਾਰ ਜਿਹੜੇ ਨੇ ਉਹ ਤਕਰੀਬਨ ਛੱਪਰ ਦੇ ਥੱਲੇ ਨੇ। ਮੈਂ ਤੁਹਾਡੇ ਥਰੂ ਮੰਤਰੀ ਸਾਹਿਬ ਨੂੰ ਬੇਨਤੀ ਕਰਨਾ ਕਿ ਇੱਕ ਸਪੈਸ਼ਲ ਕੋਈ ਇਹੋ ਜਿਹਾ ਬਣਾਇਆ ਜਾਵੇ, ਕਿਉਂਕਿ ਬਾਰਾਂ ਤੇਰਾਂ ਲੱਖ ਦੀ ਲੋਕਾਂ ਦੀ ਆਬਾਦੀ ਹੈ, ਲੋਕਾਂ ਨੇ ਕੰਮ ਆਉਣਾ, ਤੇ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਕਿੰਨੀ ਦੇਰ 'ਚ ਉਹ ਤਹਿਸੀਲ ਕੰਪਲੈਕਸ, ਐਸਡੀਐਮ ਕੰਪਲੈਕਸ ਤੇ ਸਾਰੇ ਜਿਹੜੇ ਜ਼ਰੂਰਤਾਂ ਦੇ ਕੰਪਲੈਕਸ ਨੇ ਇੱਕ ਛੱਤ ਥੱਲੇ ਜਵਾਹਰਪੁਰ ਕੀਤੇ ਜਾਣ, ਕਿੰਨਾ ਸਮਾਂ ਲੱਗੇਗਾ? ਧੰਨਵਾਦ ਜੀ।
ਕਿੰਨੀ ਦੇਰ ਚ ਮਿਹਰਬਾਨੀ ਕਰਦੇ ਹੋਗੇ ਮੰਤਰੀ ਜੀ?
ਮੈਂ ਪੂਰਾ ਦੱਸੂਗਾ ਜੀ ਅੱਜ, ਸੁਣ ਲਿਓ।
ਵਾਹ, ਕੀ ਬਾਤ।
ਮਾਨਯੋਗ ਸਪੀਕਰ ਸਾਹਿਬ, ਡੇਰਾ ਬੱਸੀ ਦੀ ਸਬ ਡਿਵੀਜ਼ਨਲ ਤਹਿਸੀਲ ਕੰਪਲੈਕਸ ਪਹਿਲਾਂ ਨਗਰ ਕੌਂਸਲ ਡੇਰਾਬੱਸੀ ਦੀ ਹੱਦ ਦੇ ਅੰਦਰ ਹੀ ਸਥਿਤ ਸੀ। ਇਸ ਕੰਪਲੈਕਸ ਵਿੱਚ ਜੁਡੀਸ਼ੀਅਲ ਕੋਰਟਸ ਵੀ ਸਥਿਤ ਹਨ। C W P P I L ਇੱਕ ਸੌ ਸੱਤਰ ਆਫ ਦੋ ਹਜ਼ਾਰ ਚੌਵੀ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਵਿੱਚ ਉਪ ਮੰਡਲ ਮੈਜਿਸਟ੍ਰੇਟ ਡੇਰਾਬੱਸੀ ਦਾ ਦਫ਼ਤਰ ਆਰਜ਼ੀ ਤੌਰ ਤੇ ਸਿਵਲ ਅਦਾਲਤ ਬਣਾਉਣ ਲਈ ਦਿੱਤਾ ਗਿਆ ਹੈ। ਇਸ ਲਈ ਹਾਲ ਦੀ ਘੜੀ ਉਪ ਮੰਡਲ ਮੈਜਿਸਟ੍ਰੇਟ ਦਾ ਦਫ਼ਤਰ ਐਮਸੀ ਹਾਲ ਵਿਖੇ ਸ਼ਿਫਟ ਕਰ ਦਿੱਤਾ ਗਿਆ ਹੈ। ਤਹਿਸੀਲ ਦਫ਼ਤਰ ਪੁਰਾਣੇ ਕੰਪਲੈਕਸ ਵਿੱਚ ਹੀ ਚੱਲ ਰਿਹਾ ਹੈ। ਜਦੋਂ ਜਵਾਹਰ ਜਵਾਹਰਪੁਰ ਦੇ ਜੁਡੀਸ਼ੀਅਲ ਕੰਪਲੈਕਸ ਦੀ ਬਿਲਡਿੰਗ ਬਣ ਕੇ ਤਿਆਰ ਹੋ ਜਾਵੇਗੀ, ਤਾਂ ਉਪ ਮੰਡਲ ਮੈਜਿਸਟ੍ਰੇਟ ਦਫ਼ਤਰ ਮੁੜ ਪੁਰਾਣੀ ਜਗ੍ਹਾ ਤੇ ਚਲਾ ਜਾਵੇਗਾ। ਉਪ ਮੰਡਲ ਮੈਜਿਸਟ੍ਰੇਟ ਡੇਰਾਬੱਸੀ ਦਫ਼ਤਰ ਦੀ ਇਮਾਰਤ ਸਾਲ ਦੋ ਹਜ਼ਾਰ ਪੰਜ ਵਿੱਚ ਬਣੀ ਸੀ ਅਤੇ ਹਜੇ ਹਾਲ ਦੀ ਘੜੀ ਡੇਰਾਬੱਸੀ ਵਿਖੇ ਨਵਾਂ ਉਪ ਮੰਡਲ ਮੈਜਿਸਟ੍ਰੇਟ ਕੰਪਲੈਕਸ ਬਣਾਉਣ ਦੀ ਕੋਈ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਨਹੀਂ ਹੈ। Thank you.
Randhawa Sahib.
ਮਾਨਯੋਗ ਸਪੀਕਰ ਸਾਹਿਬ, ਕੀ ਐਸਡੀਐਮ ਆਫਿਸ ਤੇ ਤਹਿਸੀਲ ਦਾ ਜਿਹੜਾ ਦਫ਼ਤਰ ਹੈ, ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਉਹ ਛੱਪਰ ਥੱਲੇ ਚੱਲੇਗਾ ਕਿ ਸਰਕਾਰ ਦੀ ਤਜਵੀਜ਼ ਹੈ? ਕੋਈ ਟਾਈਮ ਬਾਉਂਡ ਕਰ ਦਿਓ। ਤਹਿਸੀਲ ਕੰਪਲੈਕਸ ਬਹੁਤ ਜ਼ਰੂਰੀ ਹੈ। ਸਾਰੇ ਪੰਜਾਬ 'ਚ ਨਵੇਂ ਤਹਿਸੀਲ ਕੰਪਲੈਕਸ ਵੀ ਬਣੇ ਨੇ। ਕੀ ਡੇਰਾ ਬੱਸੀ ਇਸ ਕੰਪਲੈਕਸ ਤੋਂ ਵਾਂਝਾ ਰਹੇਗਾ? ਮੈਂ ਤੁਹਾਡੇ ਮਾਰਫਤ ਸੀਐਮ ਸਾਹਿਬ ਨੂੰ ਔਰ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਦੇ ਵੱਲ ਸਪੈਸ਼ਲ ਧਿਆਨ ਕੀਤਾ ਜਾਵੇ।
ਠੀਕ
ਧੰਨਵਾਦ ਜੀ।
ਮੰਤਰੀ ਜੀ, ਸਪੈਸ਼ਲ ਧਿਆਨ ਕਰ ਲਿਓ।
ਸਰ, ਨੋਟ ਕਰ ਲਿਆ। ਜਲਦੀ ਹੀ ਮੈਂ ਮੈਂਬਰ ਸਾਹਿਬ ਨੂੰ ਇਹਦਾ ਜਵਾਬ ਦੇ ਕੇ ਅ, ਆਪਣੇ ਅਫਸਰ ਸਾਹਿਬਾਨਾਂ ਨੂੰ ਬੁਲਾ ਕੇ ਇਹਨਾਂ ਦੇ ਇਹਦੇ ਉੱਤੇ ਵਿਚਾਰ ਕੀਤਾ ਜਾਵੇ।
Thank you, thank you, thank you. ਅੱਗੇ ਚੱਲੀਏ ਜੀ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸਵਾਲ ਮੁਲਤਵੀ ਕੀਤਾ ਗਿਆ। ਠੀਕ, ਪਲੀਜ਼, ਕੋਈ ਗੱਲ ਨਹੀਂ ਜੀ। Doctor Sukhwinder Kumar Sukhi.
Thank you sir. One four zero eight.
Sardar Laljit Singh Bhullar, transport ਮੰਤਰੀ।
ਅ, ਮਾਨਯੋਗ ਸਪੀਕਰ ਸਾਹਿਬ, ਅ, ਦਿੱਲੀ ਇੰਟਰਨੈਸ਼ਨਲ ਏਅਰਪੋਰਟ ਦੇ ਮੁਕਾਬਲੇ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਆਉਣ ਜਾਣ ਵਾਲੀਆਂ ਘਰੇਲੂ ਤੇ ਇੰਟਰਨੈਸ਼ਨਲ ਉਡਾਨਾਂ ਦੀ ਗਿਣਤੀ ਬਹੁਤ ਘੱਟ ਹੈ। ਬਹੁਤ ਘੱਟ ਗਿਣਤੀ ਹੋਣ ਕਾਰਨ ਅ, ਅੰਮ੍ਰਿਤਸਰ ਏਅਰਪੋਰਟ ਨੂੰ ਜਿਹੜੀ ਸਰਕਾਰੀ ਬੱਸ ਸੇਵਾ ਉਹ ਸ਼ੁਰੂ ਨਹੀਂ ਕੀਤੀ ਗਈ।
ਜੀ ਡਾਕਟਰ ਸਾਹਿਬ।
ਸਰ, ਤੁਹਾਡੀ ਸਰਕਾਰ ਨੇ ਸਰ ਦਿੱਲੀ ਤੋਂ ਜਿਹੜੀ ਏਅਰਪੋਰਟ ਤੋਂ ਬੱਸ ਸਰਵਿਸ ਚਾਲੂ ਕੀਤੀ, ਜਿਹਦੇ ਵਿੱਚ ਇੱਕ ਵਾਰੀ ਮੈਂ ਤੇ ਡਾਕਟਰ ਨਛੱਤਰਪਾਲ ਜੀ ਵੀ, ਅਸੀਂ ਦੋਨਾਂ ਨੇ ਸਫ਼ਰ ਵੀ ਕੀਤਾ ਔਰ ਲੋਕ ਵੀ ਉਹਨੂੰ ਚੰਗਾ ਸਮਝਦੇ ਸੀ। ਮੈਂ ਸਮਝਦਾ ਕਿ ਇਹ ਕਿਉਂਕਿ ਮੈਂ ਜਿਸ ਏਰੀਏ 'ਚ ਕੋਈ ਬੜਾ ਅ, ਲੋਕ ਜਿਹੜੇ ਐਨ ਆਰ ਆਈ ਮੇਰਾ ਏਰੀਆ ਆ, ਉਹ ਅਕਸਰ ਇਹ ਡਿਮਾਂਡ ਕਰਦੇ ਆ ਕਿ ਜੇ ਦਿੱਲੀ ਤੋਂ ਬੱਸ ਚੱਲ ਸਕਦੀ ਆ, ਕਿਉਂਕਿ ਇੱਥੋਂ ਤਾਂ ਜ਼ਿਆਦਾ ਬੱਸਾਂ ਚਲਾਉਣ ਦੀ ਲੋੜ ਹੀ ਨਹੀਂ। ਇੱਕ ਤੁਸੀਂ ਅੰਮ੍ਰਿਤਸਰ ਤੋਂ ਅ, ਚੰਡੀਗੜ੍ਹ, ਇੱਕ ਉਧਰ ਕਿਤੇ ਮਾਲਵੇ ਵੱਲ ਲਾ ਦਿਓ। ਮੈਂ ਸਮਝਦਾ ਕਿ ਉਹਦੇ ਨਾਲ ਲੋਕਾਂ 'ਚ ਅ, ਚੰਗੀ ਉਹਨਾਂ ਨੂੰ ਇੱਕ ਸਹੂਲਤ ਮਿਲੇਗੀ। ਸਰ, ਦੂਸਰਾ ਸਰ, ਇੱਕ ਜਿਹੜੀ ਦਿੱਲੀ ਤੋਂ ਬੱਸ ਚੱਲਦੀ ਹੈ ਆਪਣੀ, ਉਹ ਥੋੜਾ ਜਿਹਾ ਕਿਲੋ ਡੇਢ ਕਿਲੋਮੀਟਰ ਦੂਰੋਂ ਚੱਲਦੀ ਆ। ਜੇ ਸਰ ਦੂਸਰੀਆਂ ਬੱਸਾਂ ਉੱਥੇ ਖੜ ਸਕਦੀਆਂ ਏਅਰਪੋਰਟ ਦੇ ਨੇੜੇ, ਤਾਂ ਮੈਂ ਬੇਨਤੀ ਕਰੂੰਗਾ ਕਿ ਇਹ ਵੀ ਬੱਸਾਂ ਵੀ ਜਿਹੜੀਆਂ ਨਾ ਉਹ ਇੰਟਰਨੈਸ਼ਨਲ ਏਅਰਪੋਰਟ ਦੇ ਨੇੜੇ ਖੜਨ। ਔਰ ਦੂਸਰਾ, ਇਹ ਬੱਸ ਸਟੈਂਡ ਜਾਂਦੀਆਂ ਘੁੰਮ ਕੇ, ਉਹ ਦੋ ਘੰਟੇ ਜਿਹੜਾ ਉਹ ਜਿਹੜਾ ਬਾਹਰੋਂ ਐਨ ਆਰ I ਆਉਂਦਾ, ਉਹ ਬੜਾ ਸਮਝਦਾ ਕਿ ਇਹ ਬਿਨਾਂ ਹੀ ਗੱਲ ਤੋਂ ਸਾਡੇ ਤੇ ਬੋਝ ਹੈ, ਕਿ ਉਹ ਸਿੱਧੀ ਬੱਸ ਜਿਹੜੀ ਆ ਉਹ ਪੰਜਾਬ ਆਵੇ। ਇਹ ਮੇਰੀ ਬੇਨਤੀ ਹੈ ਸਰ। ਇਹ ਜੇ ਕਰਨੀ ਹੈ ਸਰ, ਕਦੋਂ ਤੱਕ ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਕਰ ਸਕਦੇ ਸਰ?
ਕੀ ਆਪਾਂ ਇੰਟਰਨੈਸ਼ਨਲ ਏਅਰਪੋਰਟ ਦਿੱਲੀ ਤੋਂ ਜਿਹੜੀ ਬੱਸ ਆਉਂਦੀ ਆ, ਉਹਨੂੰ ਉੱਥੋਂ ਡਾਇਰੈਕਟ ਪੰਜਾਬ ਵਾਸਤੇ ਉਹਦੀ ਪ੍ਰਬੰਧ ਕਰਾ- ਕਰ ਸਕਦੇ ਆ?
ਅਹ ਮੈਂ ਆਪਣੇ ਵਿਭਾਗ ਦੇ ਸੈਕਟਰੀ ਡੀ ਕੇ ਤਿਵਾੜੀ ਜੀ ਨੂੰ ਅੱਗੇ ਵੀ ਕਿਹਾ ਵੀ ਆਪਾਂ ਵੀ ਜਿਵੇਂ ਪ੍ਰਾਈਵੇਟ ਅਦਾਰੇ ਵਾਲਿਆਂ ਨੇ ਕੈਬਨ ਲਿਆ, ਉੱਥੇ ਆਪਾਂ ਵੀ ਕੈਬਨ ਲੈ ਕੇ ਤੇ ਆਪਣੀ ਵੀ ਬੱਸ ਉੱਥੇ ਖੜੇ ਤੇ ਉੱਥੋਂ ਹੀ ਸਵਾਰੀਆਂ ਚੁੱਕੇ ਜਾਣ, ਉਹ ਵੀ ਅਹ, ਕਰਵਾਉਂਦੇ ਆ। ਤੇ ਦੂਜਾ ਅਹ, ਜੇ ਕੋਈ ਸਾਨੂੰ ਲੱਗਦਾ ਵਾ ਵੀ ਅੰਮ੍ਰਿਤਸਰ ਏਅਰਪੋਰਟ ਵਾਸਤੇ ਸਾਨੂੰ ਸਵਾਰੀ ਮਿਲਦੀ ਆ, ਵੀ ਬੱਸ ਜਦੋਂ ਜਾਂਦੀ ਆ ਕੋਈ ਤੀਹ ਚਾਲੀ ਪੰਜਾਹ ਸਵਾਰੀਆਂ ਹੋਣ, ਫੇਰ ਹੀ ਅਹ, ਬੱਸ ਵੀ ਚਲਾਉਣ ਦਾ ਫਾਇਦਾ ਜੀ। ਜਿਹੜੇ ਏਰੀਏ ਚੋਂ ਵੱਧ ਅੰਮ੍ਰਿਤਸਰ ਏਅਰਪੋਰਟ ਲਈ ਯਾਤਰੀ ਜਾਂਦੇ ਹੋਣਗੇ, ਉਹ ਆਪਾਂ ਸਰਵੇ ਕਰਵਾ ਕੇ ਤੇ ਵੇਖ ਲਾਂਗੇ। ਜੇ ਫਾਇਦਾ ਹੁੰਦਾ ਉਹ ਸਰਕਾਰ ਦਾ, ਲੋਕਾਂ ਦਾ, ਉਹ ਆਪਾਂ ਜ਼ਰੂਰ ਕਰਾਂਗੇ।
Thank you.
ਧੰਨਵਾਦ।
Thank you, thank you, thank you. Sardar Kulwant Singh Sidhu.
ਮਾਨਯੋਗ ਸਪੀਕਰ ਸਾਹਿਬ, ਸਵਾਲ ਨੰਬਰ ਤੇਰਾਂ ਸੌ ਸਤਾਨਵੇਂ ਜੀ।
ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਅ, ਮਾਨਯੋਗ ਐਮਐਲਏ ਸਾਹਿਬ ਵੱਲੋਂ ਅ, ਆਤਮ ਨਗਰ ਸਕੂਲ, ਜਿਹੜਾ ਗਵਰਨਮੈਂਟ ਐਲੀਮੈਂਟਰੀ ਸਕੂਲ ਤੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਬਾਰੇ ਪੁੱਛਿਆ ਗਿਆ ਕਿ ਇੱਥੇ।